ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ। ਤੇ ਆਪਾਂ ਪਹੁੰਚ ਗਏ ਪਿੰਡ ਤੇ ਆਪਾਂ ਨੂੰ ਆਪਣਾ ਕੌਣ ਲੈਣ ਆਇਆ? ਭਰਾ। ਕਿੱਦਾਂ ਫਿਰ? ਠੀਕ ਆ? ਕਿੱਦਾਂ ਫਿਰ? ਤੂੰ ਤੂੰ ਵੀ ਆਇਆ ਨਾਲ? ਗੱਲਬਾਤ ਦੱਸ ਐਨੂੰ ਮੂੰਹ ਕਰਕੇ। ਓਏ ਸੰਗ ਆਉਂਦੀ ਆ। ਚਲੋ ਵੀ ਮਿੱਤਰੋ, ਮਿਲਦੇ ਆ ਤੁਹਾਨੂੰ ਅੱਗੇ। ਅੱਜ ਕੀ ਕੀ ਕਰਦੇ ਆ ਤੇ ਕੀ ਕੀ ਹੁੰਦਾ ਫਿਰ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਆਪਣੇ ਨਾਲ। ਮਿੱਤਰੋ, ਆਪਾਂ ਆ ਗਏ ਆ ਦਲਜੀਤ ਬਾਬੇ ਕੋਲ। ਬਲੌਗ ਸ਼ੁਰੂ। ਕੀ ਗੱਲ ਹੋਈ, ਕੀ ਵਿਚਾਰ ਕਰਦੇ ਤੁਸੀਂ?
ਗੱਲ ਇਹ ਯਾਰ ਹੋਈ, ਮੈਂ ਥੋੜੇ ਜਿਹੇ ਟੈਨਸ਼ਨ ਦੇ ਵਿੱਚ ਚੱਲ ਰਿਹਾ ਕਿ ਬੰਦੇ ਨੂੰ ਲਾਇਸੈਂਸ ਬਹਾਨਾ ਦਿੱਤਾ ਸੀ ਆਪਾਂ।
ਅੱਛਾ ਜੀ। ਹਾਂਜੀ।
ਇਹ ਯਾਰ ਲਾਇਸੈਂਸ ਦੀ ਤਰੀਕ ਹੀ ਗਾਂਹ ਦੀ ਗਾਂਹ ਦੇਈ ਜਾਂਦਾ, ਕਹਿੰਦਾ ਮੇਰੀ ਸਾਈਟ ਹੀ ਨਹੀਂ ਚੱਲਦੀ ਯਾਰ।
ਇਹ ਗੱਲ ਗੱਲ ਤੇ ਫਸ ਗਿਆ ਤੂੰ ਹੁਣ। ਕਿੰਨੇ ਪੈਸੇ ਦਿੱਤੇ ਹੈਗੇ?
ਬਹੁਤ ਔਖਾ। ਪੰਦਰਾਂ ਸੌ ਰੁਪਇਆ ਦਿੱਤਾ ਹੈਗਾ ਭਾਜੀ।
ਵਾਓ। ਮੈਂ ਤਾਂ ਕਿੱਦਾਂ ਸ਼ਾਸ਼, ਮੈਂ ਤਾਂ ਕਿੱਦਾਂ?
ਹਾਂਜੀ ਵੀਰ ਜੀ।
ਕੌਣ ਹੈ ਤੂੰ?
ਕੌਣ ਆ ਤੂੰ? ਹੈ
ਗਰੀਬਿੰਦਾ।
ਕੀ?
ਕੱਲ੍ਹ ਦੀ ਤਰੀਕ ਹੈ।
ਗਰੀਬਿੰਦਾ।
ਉਹ ਕੌਣ ਹੈ? ਗੁਰਦੀਪਾ। ਚਲੋ ਜੀ,
ਹੋਰ ਹੋਰ ਕਰਦੇ ਮੈਂ।
ਕਣਕ ਲੈ ਕੇ ਮਿੱਤਰੋ ਆਏ ਸੀ ਚੱਕੀ ਤੇ, ਤੇ ਚੱਕੀ ਚੱਲਣ ਦੇ ਵੀਰ ਪਹਿਲਾਂ ਗੇਟ ਬੰਦ ਹੀ ਵੀਰ ਨੇ ਖੋਲਿਆ। ਕਿੰਨੀ ਹੋ ਗਈ ਵੀਰ ਜੀ?
ਆਪਣੀ ਵੀਰ ਜੀ ਸਤਵੰਜਾ ਕਿਲੋ ਹੋਈ ਜੀ।
ਸਤਵੰਜਾ ਕਿਲੋ, ਠੀਕ ਹੈ। ਕੀ ਨਾਂ ਹੈ ਚੱਕੀ ਦਾ ਆਪਣੀ ਦਾ?
ਆਪਣੀ ਦਾ ਨਾਂ ਜੀ ਜਸਵੰਤ ਆਟਾ ਚੱਕੀ, ਜਸਵੰਤ ਸਿੰਘ ਆਟਾ ਚੱਕੀ, ਪਿੰਡ ਚੂਲਿਆੜ।
ਥੋੜਾ ਇੱਧਰ ਹੋਏ ਫੋਟੋ। ਅੱਛਾ ਜੀ, ਠੀਕ ਹੈ ਜੀ। ਮੈਂ ਪਿੰਡ ਚੂਸ ਲਿਆ, ਰੋਲਾ ਲਾ ਕੇ ਸਾਰੀ ਕਣਕ ਇਧਰੋਂ ਜਾਂਦੀ। ਬਹੁਤ ਸੋਹਣਾ ਆਟਾ ਪੀਂਦੇ। ਇਧਰੋਂ ਦੀ ਆਟਾ ਜਾਂਦਾ ਥੱਲੇ, ਇਧਰੋਂ ਥੱਲੇ ਜਾ ਕੇ ਇੱਧਰ ਤੋੜੇ 'ਚ ਪੈਂਦਾ ਜੀ। ਉਧਰੋਂ ਉੱਪਰੋਂ ਕਣਕ ਆਉਂਦੀ, ਇੱਧਰ ਇਹਦੇ ਵਿੱਚ ਆਉਂਦੀ ਹੈ। ਉਹ ਵੀ ਮਿੱਤਰੋ ਮੈਚ ਲੱਗਾ ਤੇ ਆਪਾਂ ਆ ਗਏ ਇੱਥੇ ਹੁਣ। ਸੋਨੂੰ ਤਾਂ ਕੈਚ ਨਹੀਂ ਹੋਇਆ, ਬੇਇੱਜ਼ਤੀ ਕਰਾਉਂਦੀ। ਲੋ ਵੀ ਮੈਚ ਲੱਗਾ ਦਿਆਲਪੁਰੇ ਨਾਲ ਸਾਡੇ ਪਿੰਡ ਵਾਲਿਆਂ ਦਾ ਤੇ ਸਕੋਰ ਵਾਵਾ ਖਾਈ ਜਾਂਦੇ। ਬਾਗਿਆ। ਲੋ ਮਿੱਤਰੋ, ਚੱਲਦੇ ਆਂ ਆਪਾਂ ਕਾਕੇ ਕੋਲ। ਕੀ ਕੀ ਦੱਸਦਾ ਅੱਜ ਦਿਖਾਉਂਦੇ ਤੁਹਾਨੂੰ ਆਪਾਂ। ਕਿੰਨੇ ਸਕੋਰ ਖਾ ਕੇ ਆਇਆ? ਇੱਕ ਓਵਰ ਚ ਸਤਾਰਾਂ। ਤੇ ਤੇਰਾ ਢਿੱਡ ਤੇ ਤੇਰਾ ਕਿੱਡਾ ਵੇ, ਭੱਜਿਆ ਜਾਂਦਾ ਤੇ ਤੂੰ।
ਹੂੰ।
ਇਹਦਾ ਜੱਸੀ ਡਾਊਨ।
ਕੀ ਹਾਲ ਤੁਹਾਡੇ? ਬਹੁਤ ਦਿਨ ਬਾਅਦ ਤੁਹਾਡੇ ਦਰਸ਼ਨ ਹੋਏ।
ਚਲ ਚੜ੍ਹਦੀ ਕਲਾ ਚ ਹੋ ਗਏ ਦੋ ਮਹੀਨੇ ਤਿੰਨ ਨਾ।
ਕਿੱਥੇ ਰਹਿੰਦੇ ਤੁਸੀਂ?
ਐ ਤੂੰ ਖਤਰਨਾਕ ਆ, ਤੇਰੇ ਨਾਲ ਗੱਲ ਕਰਨੀ ਮੈਂ ਹੁਣ। ਚਲੋ ਬਈ ਦਲਜੀਤ ਸਿੰਘ।
ਸ਼ਾਵਾ ਸ਼ਾਵਾ ਸੋਨੂੰ, ਸ਼ਾਵਾ ਓਏ।
ਬੌਂਡ।
ਸੋਨੂ ਆ ਗਿਆ ਓਵਰ ਤੇ।
ਉਹ ਬਾਲ ਓਏ।
ਓਏ ਵੈਰੀ ਗੁੱਡ ਗੁੱਡ ਬਾਲ ਤੇਰੀ ਸੋਨੂ, ਸ਼ਾਬਾਸ਼। ਆਹ ਕਲਿੱਪ ਤੈਨੂੰ ਕੱਟ ਕੇ ਦੇਣੀ ਮੈਂ ਓਏ ਸੋਨੂ, ਆਹ ਕਲਿੱਪ ਕੱਟ ਕੇ ਦੇਣੀ ਮੈਂ ਤੈਨੂੰ। ਸ਼ਾਬਾਸ਼, ਸਾਰੀਆਂ ਵਿਕਟਾਂ ਝਾੜਦੀਆਂ ਸੋਨੂ।
ਤੁਹਾਨੂੰ ਉਹਦਾ ਵੇਟਾ ਸੁੱਟ ਗਿਆ ਸਾਰੀਆਂ।
ਤੇਰਾ ਕੀ ਕਹਿਣਾ ਹੈਗਾ? ਤੂੰ ਤੂੰ ਇੰਨੀ ਕੁੱਟ ਖਾ ਗਿਆ, ਤੇਰਾ ਕੀ ਕਹਿਣਾ?
ਬਹੁਤ ਸੋਹਣੀ ਬਾਲ ਪਾਈ ਮੁੰਡੇ ਨੇ ਯਾਰ।
ਤੂੰ ਤੂੰ ਖੇਡਣਾ ਹੈ?
ਖੇਡਾਂਗੇ।
ਤੂੰ ਛੱਕੇ ਮਾਰੇਗਾ?
ਹਾਂਜੀ।
ਸਿੱਧੀਆਂ ਕਰ, ਸਿੱਧੀਆਂ ਕਰ ਗਲਾ ਲੱਗ ਗਿਆ।
ਲੱਗ ਗਈਆਂ।
ਕੋਈ ਨਾ ਡਾਂਸ ਹੋਊਗਾ ਪੂਰਾ। ਚਲੋ ਵੀ ਮਿੱਤਰੋ, ਮਿਲਦੇ ਹਾਂ ਤੁਹਾਨੂੰ ਗਾੜੀ, ਜੁੜੇ ਰਹੋ ਤੁਸੀਂ ਆਪਣੇ ਨਾਲ।
ਸਹੀ ਆ।
ਇੱਕ ਟੀਮ ਖੇਡ ਗਈ ਦਿਆਲਪੁਰੇ ਦੀ ਤੇ ਇੱਧਰ ਬੱਗ ਚੱਪਲਾਂ ਨਾ ਚੱਪਲਾਂ ਨਾਲ ਜਰਾਬਾਂ ਪਾਈ ਫਿਰਦਾ ਨੀ ਮੁੰਡਾ ਚੱਪਲਾਂ।
ਜਰਾਬਾਂ ਦਾ ਫਿਰ ਜਰਾਬਾਂ ਹੀ ਆ ਪਾਊ ਜੀ।
ਜਰਾਬਾਂ ਫਿਰ ਜਰਾਬਾਂ ਹੀ।
ਮੈਂ ਸੌ ਲੈਣ ਵਾਲਾ ਜੀ।
ਆਹ ਸੌ ਹੀ ਦੇਣਾ ਇਹਨੂੰ।
ਤੁਹਾਡਾ ਕੀ ਤੁਹਾਡਾ ਕੀ ਕਹਿਣਾ, ਤੁਸੀਂ ਆਟੋ ਗਿਆ ਹੋ?
ਸਕੋਰ ਤੇ ਮੇਰੇ ਹੀ ਆ ਸਾਰੇ, ਇਹਨਾਂ ਨੇ ਕੱਖ ਨਹੀਂ ਕੀਤਾ।
ਇੰਨਾ ਕੱਖ ਨਹੀਂ, ਇਹ ਜ਼ੀਰੋ ਚ ਆਟੋ ਗਿਆ, ਇਹਨੂੰ ਕੋਈ ਕਹਿਣਾ ਹੀ ਨਹੀਂ। ਇਹ ਇਹਦੇ ਇਹਦੇ ਮੂੰਹ ਠਾਹ ਨੂੰ ਕਰ ਲਿਆ ਅੱਜ ਬਸ, ਜ਼ੀਰੋ ਤੇ ਆਟੋ ਗਿਆ।
ਬਾਰਾਂ ਮੈਂ ਮੇਰੇ ਸਕੋਰ ਇਹਦੇ ਵਿੱਚੋਂ ਤੇ ਬਾਕੀ ਤਾਂ ਆਪਦੇ ਆ।
ਹਾਂਜੀ ਠੀਕ ਹੈ, ਹੋ ਗਿਆ ਛੱਕਾ ਫੇਰ
ਇਹ ਛੇ ਲੱਗ ਗਈ,
ਛੇ ਲੱਗ ਗਿਆ।
ਕੋਠਾ ਟੱਪ ਗਈ ਬਾਲ।
ਹੂੰ।
ਬਾਲ ਹੈਗੀ ਇੱਕ ਹੋਰ ਨਾ।
ਸ਼ਾਵਾ ਤਾਰ ਸ਼ਾਵਾ।
ਸ਼ਾਵਾ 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 ਚੌਕਾ।
ਆ ਪਾਤੀ।
ਲੋ ਵੀ ਮਿੱਤਰੋ, ਆਪਣਾ ਹੈਗਾ ਇਹ ਜੁੰਡੀ, ਕੀ ਕਹਿੰਦੇ ਜੁੰਡੀ ਦਾ ਜਾਂ ਬੋਲਬਾ, ਤੇ ਆਪਾਂ ਥਮਸ ਅਪ ਲਿਆ ਵੀਹਾਂ ਵਾਲਾ, ਵੀਹ ਨਾਲ ਪੈਟੀ ਖਾਧੀ ਆ, ਉਹ ਲੀੜਿਆਂ ਤੇ ਡਿੱਗੀ ਆ, ਉਸ ਤੋਂ ਪਤਾ ਲੱਗਦਾ ਕੋਈ ਦਾੜੀ 'ਚ ਫਸੀ, ਉਸ ਤੋਂ ਵੀ ਪਤਾ ਲੱਗਦਾ ਵੀ ਪੈਟੀ ਖਾਧੀ ਵਾ।
ਹੂੰ। ਨਾਲ ਖਾਦੀ ਪੈਟੀ। ਸਾਰਾ
ਤੇ ਹੁਣ ਆਪਾਂ ਜਾਂਦੇ ਆ ਗੁਰਦੁਆਰੇ ਸਾਹਿਬ, ਸੇਵਾ ਚੱਲਣ ਦੀ ਉੱਥੇ
ਮੇਲੇ ਦਾ ਕਰਕੇ।
ਮੇਲੇ ਦਾ ਕਰਕੇ, ਮੇਲੇ ਦੀਆਂ ਰੌਣਕਾਂ ਵੀ ਤੁਹਾਨੂੰ ਦਿਖਾਵਾਂਗੇ। ਆਹਾ ਆਹਾ ਹਾ, ਬਹੁਤ ਡਕਾਰ ਆਉਂਦਾ। ਤੇ ਜੁੜੇ ਰਹੋ ਤੁਸੀਂ ਆਪਣੇ ਨਾਲ। ਇਹ ਨਿੱਕਾ ਹੁੰਦਾ ਪਤਾ ਕੀ ਕਰਦਾ ਹੁੰਦਾ ਸੀ, ਦੱਸਦਾ ਤੇਰੀ ਨਿੱਕੇ ਹੁੰਦੇ। ਇਹ ਨਿੱਕਾ ਹੁੰਦਾ ਇਹਦੇ ਨੱਕ 'ਚ ਜਿਹੜੇ ਚੂਹੇ ਹੁੰਦੇ ਉਹ ਖਾ ਜਾਂਦਾ ਹੁੰਦਾ ਸੀ। ਇਹ ਨਿੱਕਾ ਹੁੰਦਾ ਸਾਡੇ ਨਾਲ ਰਿਹਾ ਤੇ ਉਹ ਲੱਗਦਾ ਹਰਮਨ ਗਾੜੀ ਖਲੋਤਾ।
ਹੂੰ। ਰਮਣ ਕਾ
ਉਹ ਉੱਧਰੋਂ ਆਪਣੇ ਗੁਰਦੁਆਰੇ ਦੀ ਸੇਵਾ ਚੱਲਣ ਦੀ ਆ, ਉੱਥੇ ਇੱਟਾਂ ਲਾਉਣੀਆਂ ਗੁਰਦੁਆਰੇ ਸਾਹਿਬ। ਤੇ ਚਾਨਣ ਤੇ ਦਰਬਾਗ ਤੇ ਸੋਨੂ, ਸੋਨੂ ਵੇ ਸੋਨੂ, ਸੋਨੂ ਸੀਤੋ ਵਾਲਾ। ਤੇ ਆਪਾਂ ਹੁਣ ਲੱਗੇ ਇੱਟਾਂ ਲੱਦਣ, ਇੱਟਾਂ ਲੱਦ ਕੇ ਫਿਰ ਤੁਹਾਨੂੰ ਮਿਲਦੇ। ਸੇਵਾਦਾਰ ਭੱਜੇ ਹੀ ਆਉਂਦੇ। ਢਾਣਾ ਨਾ ਨਾ ਹੈ ਕੀ ਬੋਲਿਆ ਤੂੰ?
ਥੱਲੇ ਤਾਰ ਮੈਨੂੰ।
ਓਏ ਸੇਵਾ ਹੀ ਨਹੀਂ ਬੋਲਣਾ ਕੋਈ ਗਲਤ।
ਨਹੀਂ ਨਹੀਂ, ਕੀ ਬੋਲਿਆ? ਢਾਣਾ ਨਾ ਨਾ।
ਨਹੀਂ ਨਹੀਂ, ਉਹ ਸਾਡੀ ਆਪਸੀ ਗੱਲ ਹੀ ਕੋਈ।
ਅੱਛਾ, ਅੱਜ ਆਏ ਆਪਾਂ ਪ੍ਰੋਗਰਾਮ ਤੇ, ਤੇ ਹਰਮਨ ਦੇ ਨਾਲ, ਤੇ ਹਰਮਨ ਦਾ ਇਹ ਡੀਜੇ ਵਾਲਾ ਸਮਾਨ ਸਾਰਾ।
ਪੂਰਾ ਰਾਉਂਡ ਤੇ ਡੀਜੇ ਤੇ ਮਿਲਦੇ ਆ ਆਪਾਂ ਬੰਦੇ ਵਾਲੇ। ਭਾਜੀ, ਇੱਥੇ ਆਓ, ਥੋੜੀ ਇੰਟਰੋਡਕਸ਼ਨ। ਬੰਦੇ ਰੋਟੀਆਂ ਖਾਈ ਜਾਂਦੇ ਆ। ਖਾ ਲਈ ਰੋਟੀ? ਰੱਜ ਲਿਆ? ਹੁਣ ਸਿਆਲ ਆ, ਹੁਣ ਰੱਜ ਲਓ, ਗਰਮੀਆਂ 'ਚ ਮੁੜ ਕੇ ਨਹੀਂ ਪ੍ਰੋਗਰਾਮ ਆਉਂਦੇ। ਹੈਂ? ਛੋਟੇ। ਹਾਂਜੀ ਭਾਜੀ, ਕੀ ਕਹਿੰਦੇ ਤੁਸੀਂ?
ਕਰਦਾ ਭਲਾਈ।
ਇੱਥੇ ਆਓ ਭਾਜੀ। Sorry sorry.
ਫਰਕ ਕੱਢ ਵੀ ਤਾਂ ਕੁੜੀਆਂ ਦੋ ਇੰਚੀ ਕੇਲਾ ਮੋਟਾ ਹੈ।
ਹਾਂ, ਸਹੀ ਗੱਲ।
ਭਾਜੀ।
ਸੂਤਰ ਦਾ ਕਿੰਨਾ
ਹਾਂਜੀ।
ਦੱਸੋ ਕੁਝ ਡੀਜੇ ਬਾਰੇ ਤੇ ਨੰਬਰ।
ਡੀਜੇ ਬਾਰੇ ਤੁਹਾਨੂੰ ਹੁਣ ਦੱਸਾਂਗੇ ਚਲਾ ਕੇ।
ਨਹੀਂ, ਨੰਬਰ ਦਓ ਆਪਣਾ, ਦੱਸੋ।
ਨੰਬਰ ਆਪਣਾ ਹੈਗਾ ਉਨਾਸੀ ਅੱਠ ਇਕਾਹਠ ਤੇ ਛੱਬੀ ਇੱਕ ਸੌ ਦਸ।
ਓਕੇ, ਜ਼ਰੂਰ ਕਨੈਕਟ ਕਰਿਓ।
ਹਾਂਜੀ, ਇਹ ਆਪਣੇ
ਸਾਡਾ ਹੀ ਸਹੀ ਹੈ।
ਆਲ ਪੰਜਾਬ, ਆਲ ਇੰਡੀਆ ਨਹੀਂ, ਆਲ ਪੰਜਾਬ।
All India.
All India.
All India Bolero ਲਿਆਂਦੀ ਹੋਈ ਨਵੀਂ ਪਿਕਅਪ।
ਓਕੇ। ਲਓ ਮਿੱਤਰੋ, ਸ਼ਾਰਪੀਆਂ, ਸਾਰਾ ਪ੍ਰੋਗਰਾਮ ਤਾਂ ਠੀਕ ਆ। ਹਾਂਜੀ।
ਆਹ ਰਾਉਂਡ ਦੇ ਆਪਰੇਟਰ ਆਪਣੇ।
ਇਹ ਅੱਛਾ ਜੀ, ਢਿੱਲੋਂ ਭਾਜੀ ਹੋਣੀ। ਰੌਂਡ ਦਾ ਵੱਖਰਾ ਸਿਸਟਮ ਇਹ ਵਾਲਾ ਹੈ ਇਹਦੇ ਸਾਰੇ।
ਹਾਂਜੀ।
ਸਾਰਾ ਇਕੱਠਾ ਹੀ ਹੈ।
ਹੈਂ? ਨਹੀਂ, ਉਹ ਉਹ ਤੇ ਇਕੱਠਾ ਵਾ, ਮੈਨੂੰ ਪਤਾ ਆ, ਪਰ ਰੌਂਡ ਦਾ ਉੱਥੋਂ ਚੱਲਦਾ ਸਿਸਟਮ ਆ ਸਾਰਾ।
ਇਕੱਠਾ ਹੀ ਸਾਡਾ।
ਇਹ ਸਾਰਾ ਸਿਸਟਮ ਆ ਰੌਂਡ ਦਾ।
ਪਾਇਲਟ ਇਹਦਾ। ਹਾਂਜੀ।
ਪਾਇਲਟ। ਤੇ ਇਹ ਇਹਦਾ ਕੀ ਲਾਉ ਕੀ ਲੈਪਟਾਪ?
ਇਹ ਲੈਪਟਾਪ।
ਓਕੇ।
ਹਾਂਜੀ ਹਾਂਜੀ।
ਤੇ ਤੁਹਾਡਾ ਕੀ ਢਿੱਡ ਬੜਾ ਵਧੀਆ ਤੁਹਾਡਾ।
ਇਹ ਸਾਡੇ ਓਨਰ ਆ।
ਇਹ ਇਹ ਰਾਸ਼ਨ ਹੀ ਖਾਣ ਆਉਂਦੇ ਜਾਂ ਇਹ ਯਾਰ ਵਿਆਹ ਤੇ ਰਾਸ਼ਨ ਖਾਣ ਆਉਂਦੇ ਆ। ਇਹ ਰਾਸ਼ਨ ਪਾਣ ਇਹ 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 ਰਾ- ਇਹ ਰਾਸ਼ਨ ਪਾਲ ਪਾਰਟੀ ਆ।
ਇਹ ਡੀਜੇ ਵਾਲੇ।
ਅੱਛਾ, ਇਹ ਹਾਥੀ ਚਲਾਉਂਦਾ ਹੋਣਾ। ਠੀਕ ਹੈ ਜੀ।
ਉਹ ਆਪਣੇ ਬੱਚੇ ਹੋਣੀ ਆ ਦੋ।
ਉਹ ਆਪਣੇ ਬੱਚੇ ਜਵਾਕ ਆ। ਮੇਰੀ ਵੀਡੀਓ ਬਣਾਉਂਦੇ ਆ ਫੋਨ ਆ।
ਤੁਹਾਡੇ ਨਾਲ ਹੀ ਅਪਲੋਡ ਹੋਊਗਾ।
ਠੀਕ ਹੈ ਜੀ। ਮਿੱਤਰੋ, ਪ੍ਰੋਗਰਾਮ ਦੀ ਹੋ ਗਈ ਪੂਰੀ ਸਮਾਪਤੀ ਤੇ ਸਮੇਟਦੇ ਲੱਗੇ ਹੁਣ ਕੰਮ ਸਾਰਾ। ਇਧਰ ਵੀਰ ਆਪਣਾ ਹਾਥੀ ਤੇ ਡੀਜੇ ਲੱਦਣ ਦਿਆ। ਕਿਹਦਾ ਤੈਨੂੰ ਕਿਹਦਾ ਫੋਨ ਆ ਗਿਆ ਅੱਧੀ ਰਾਤ ਹੈ?
ਸਾਡੀ ਬਣਾ
ਪ੍ਰੋਗਰਾਮ ਹੋ ਗਿਆ ਖਤਮ, ਹੁਣ ਚੱਲੇ ਸਾਰੇ ਘਰੋਂ ਘਰੇ।
ਬਸ ਹੁਣ ਘਰੋਂ ਘਰੀ ਚੱਲੇ ਸਾਰੇ।
ਹੂੰ ਟਾਈਮ ਅੱਜ ਟਾਈਮ ਨਾਲ ਹੀ ਖਤਮ ਹੋ ਗਿਆ।
ਹਾਂ।
ਉਹ ਭਾਜੀ ਹੋਣੀ।
ਜਵਾਨ ਜਾ।